ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਅੱਜ ਫਗਵਾੜਾ ਵਿਖੇ ਚੋਣਾਂ ਦੇ ਚੱਲਦੇ ਪ੍ਰਚਾਰ ਦੇ ਆਖਰੀ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸ਼ਹਿਰੀ ਇੰਚਾਰਜ ਸਰਦਾਰ ਰਣਜੀਤ ਸਿੰਘ ਖੁਰਾਨਾ ਦੀ ਅਗਵਾਈ ਹੇਠ ਫਗਵਾੜਾ ਸ਼ਹਿਰ ਦੇ ਬਾਜ਼ਾਰਾਂ ਵਿੱਚ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਸਰਦਾਰ ਰਣਜੀਤ ਸਿੰਘ ਖੁਰਾਨਾ ਨੇ ਕਿਹਾ, ਅਸੀਂ ਸਰਦਾਰ ਸੋਹਣ ਸਿੰਘ ਠੰਡਲ ਨੂੰ ਵੋਟਾਂ ਦੀ ਵੱਡੀ ਗਿਣਤੀ ਵਿੱਚ ਜਿਤਾਵਾਂਗੇ। ਉੱਥੇ ਹੀ ਸ਼ਹਿਰ ਵਾਸੀਆਂ ਨੇ ਸਰਦਾਰ ਰਣਜੀਤ ਸਿੰਘ ਖੁਰਾਨਾ ਨੂੰ ਵਿਸ਼ਵਾਸ ਜਤਾਇਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪੂਰਾ ਸਮਰਥਨ ਦੇਵਾਂਗੇ। ਉੱਥੇ ਹੀ ਉਹਨਾਂ ਦੇ ਨਾਲ ਸੀਨੀਅਰ ਅਕਾਲੀ ਆਗੂ ਸਰਦਾਰ ਬਹਾਦਰ ਸਿੰਘ ਸੰਗਤਪੁਰ ਨੇ ਕਿਹਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਸਰਦਾਰ ਸੋਹਣ ਸਿੰਘ ਠੰਡਲ ਨੂੰ ਭਾਰੀ ਲੀਡ ਨਾਲ ਜਿਤਾ ਕੇ ਲੋਕਾਂ ਦੇ ਗੰਭੀਰ ਮਸਲੇ ਦਿੱਲੀ ਵਿੱਚ ਜਾ ਕੇ ਹੱਲ ਕਰਵਾਉਣਗੇ। ਇਸ ਮੌਕੇ ਉਹਨਾਂ ਦੇ ਨਾਲ ਸਰੂਪ ਸਿੰਘ ਖਲਵਾੜਾ, ਗੁਰਮੁਖ ਸਿੰਘ ਚੰਨਾ, ਝਿਰਮਲ ਸਿੰਘ ਭਿੰਡਰ, ਸਰਬਜੀਤ ਕੌਰ, ਪਰਮਜੀਤ ਸਿੰਘ ਆਜ਼ਾਦ, ਹਰਵਿੰਦਰ ਸਿੰਘ ਵਾਲੀਆ, ਬਲਜਿੰਦਰ ਸਿੰਘ, ਸੁਖਵੀਰ ਸਿੰਘ ਕਿਨੜਾ, ਰਜਿੰਦਰ ਸਿੰਘ ਚੰਦੀ, ਬੱਬੂ ਵਾਲੀਆ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਅੱਜ ਫਗਵਾੜਾ ਦੇ ਬਾਜ਼ਾਰਾਂ 'ਚ ਰੋਡ ਸ਼ੋਅ ਕੱਢਿਆ ਗਿਆ, ਜਿੱਥੇ ਸਾਨੂੰ ਸਾਰੇ ਦੁਕਾਨਦਾਰਾਂ ਨੇ ਇੱਕ ਬਹੁਤ ਹੀ ਸਮਰਥਨ ਦਿੱਤਾ, ਖੁੱਲ੍ਹਾ ਸਮਰਥਨ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਤਰੀਕ ਨੂੰ ਵੱਧ ਤੋਂ ਵੱਧ ਤਗੜੀ ਦੇ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਕਾਮਯਾਬ ਕਰਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੂਗੇ। ਤੇ ਮੈਨੂੰ ਪੂਰੀ ਉਮੀਦ ਆ ਕਿ ਚਾਰ ਜੂਨ ਨੂੰ ਜਦੋਂ ਨਤੀਜੇ ਆਉਗੇ ਤਾਂ ਪੂਰਾ ਪੰਜਾਬ ਕੀ ਪੂਰਾ ਹਿੰਦੁਸਤਾਨ ਦੇਖੂਗਾ ਕਿ ਪੂਰੀ ਹਵਾ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਵਗ ਰਹੀ ਆ ਤੇ ਅਸੀਂ ਤੇਰਾਂ ਚੋਂ ਵੱਧ ਤੋਂ ਵੱਧ ਸੀਟਾਂ ਜਿੱਤ ਕੇ ਕਾਮਯਾਬ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਵੱਡਾ ਇਕੱਠ ਸ਼ੋਰੂਮ ਕੀਤਾ ਗਿਆ। ਮੈਂ ਸਮਝਦਾ ਪੰਜਾਬ ਦੀ ਪੂਰੀ ਦੀਆਂ ਪੂਰੀਆਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤੇਗਾ, ਜਿਸ ਦੇ ਨਾਲ ਦਿੱਲੀ ਜਾ ਕੇ ਗੂੰਜ ਪਾਉਣਗੇ, ਲੋਕਾਂ ਦੇ ਮਸਲੇ ਜਿਹੜੇ ਗੰਭੀਰ ਮਸਲੇ ਹੋਏ ਪਏ ਆ ਸਾਰੇ ਹੱਲ ਕਰਾਉਣਗੇ। ਮੈਂ ਸਮਝਦਾ ਵੱਧ ਤੋਂ ਵੱਧ ਵੋਟਾਂ ਪਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੋਣ ਪ੍ਰਚਾਰ ਦੇ ਆਖਰੀ ਦਿਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਆਪਣਾ ਅ, ਸ਼ਕਤੀ ਪ੍ਰਦਰਸ਼ਨ ਕੀਤਾ ਗਿਆ, ਇੱਕ ਸ਼ਹਿਰ ਦੇ ਵਿੱਚ ਜਿਹੜੀ ਆ ਫੇਰੀ ਦੇ ਰੂਪ ਦੇ ਵਿੱਚ ਤੱਕੜੀ ਦਾ ਚੋਣ ਨਿਸ਼ਾਨ ਨੂੰ ਲੋਕਾਂ ਨੂੰ ਦੱਸਿਆ ਵੀ ਪੰਜਾਬ ਦੇ ਪੰਜਾਬੀ ਦੇ ਭਲੇ ਲਈ ਜਿਹੜਾ ਤੱਕੜੀ ਦੇ ਮੋਹਰ ਲਾ ਕੇ ਜਿਹੜਾ ਆ ਉਹ ਅਸੀਂ ਆਪਣੇ ਕ- ਇਸ ਕ- ਸੋਹਣ ਸਿੰਘ ਠੰਡਲ ਨੂੰ ਕਾਮਯਾਬ ਕਰਨਾ, ਤਾਂ ਹੀ ਜਿਹੜੀ ਆ ਪੰਜਾਬ ਦੀ ਜਿਹੜੀ ਆ ਉਹ ਤਰੱਕੀ ਹੋ ਸਕਦੀ ਆ ਔਰ ਆਪਣੇ ਹੱਕ ਦੇ ਸੱਚ ਦੀ ਆਵਾਜ਼ ਕਰਨ ਵਾਲਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਉਹ- ਉਸ ਨੂੰ ਕਾਮਯਾਬ ਕਰਨ ਲਈ ਤੱਕੜੀ ਦੇ ਨਾਂ ਅ, ਨਾਂ ਤੇ ਮੋਹਰ ਲਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਕਾਲੀ ਦਲ ਵੱਲੋਂ ਫਗਵਾੜੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਕਿ ਜੋ ਪਹਿਲੀ ਤਰੀਕ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਜਿਹਦੇ ਵਿੱਚ ਸੋਹਣ ਸਿੰਘ ਠੰਡਲ ਹੁਸ਼ਿਆਰਪੁਰ ਹਲਕਾ ਤੋਂ ਉਮੀਦਵਾਰ ਆ, ਜਿਹਨੂੰ ਜਿਤਾਉਣ ਦੇ ਲਈ ਪੰਜਾਬ ਅਤੇ ਫਗਵਾੜੇ ਦੇ ਲੋਕਾਂ ਨੇ ਬਹੁਤ ਵੱਡਾ ਉਤਸ਼ਾਹ ਦਿਖਾ ਲਿਆ ਤੇ ਬਹੁਤ ਤਰੀਕੇ ਦੇ ਨਾਲ ਮਾਣ ਕੀਤਾ ਹੈ ਸਾਰੇ ਇਹ ਸੰਗਤ ਦਾ, ਸਾਰੇ ਲੀਡਰ ਸਾਹਿਬਾਨਾਂ ਦਾ, ਸਾਰੇ ਰੋਡ ਸ਼ੋਅ ਦਾ। ਔਰ ਜੋ ਇੱਥੋਂ ਗੱਲਾਂ ਲੱਭ ਰਹੀ ਹੈ ਕਿ ਤੱਕੜੀ ਦੇ ਨਿਸ਼ਾਨ ਤੇ ਲੋਕੀ ਬਹੁਤ ਵੱਡੇ ਪੱਧਰ ਤੇ ਫਗਵਾੜੇ ਵਿੱਚ ਜਿਤਾ ਕੇ ਭੇਜਣਗੇ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਲੋਕ ਸਮਝ ਚੁੱਕੇ ਆ ਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਹੈ ਜੋ ਖੇਤਰੀ ਪਾਰਟੀ ਹੈ, ਪੰਜਾਬ ਤੇ ਪੰਜਾਬੀਅਤ ਨੂੰ ਬਚਾ ਸਕਦੀ ਹੈ, ਪੰਜਾਬ ਦੇ ਹਿੱਤਾਂ ਨੂੰ ਬਚਾ ਸਕਦੀ ਹੈ, ਪੰਜਾਬ ਦੀ ਜਵਾਨੀ ਨੂੰ ਬਚਾ ਸਕਦੀ ਹੈ, ਪੰਜਾਬ ਦੇ ਨਸ਼ਿਆਂ ਤੋਂ ਔਰ ਨਸ਼ਿਆਂ ਤੋਂ ਮੁਕਤ ਕਰਾ ਸਕਦੀ ਹੈ ਪੰਜਾਬ ਨੂੰ, ਔਰ ਪੰਜਾਬ ਦਾ ਵੱਡੇ ਪੱਧਰ ਤੇ ਜੋ ਵਿਕਾਸ ਕਰ ਕਰ ਸਕਦੀ ਹੈ ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ। ਮੇਰੇ ਨਾਲ ਉਹਨਾਂ ਦੇ ਜੀਜਾ ਜੀ ਮਾਨਯੋਗ ਸਰ ਸ੍ਰੀ ਹਰਬੰਸ ਲਾਲ ਜੀ ਠੰਡਲ, ਹਰਬੰਸ ਲਾਲ ਜੀ ਖਲਵਾੜਾ ਮੇਰੇ ਨਾਲ ਆ। ਮੈਂ ਉਹਨਾਂ ਦਾ ਵੀ ਨਾਲ ਇੱਥੇ ਆਇਆਂ ਦਾ ਸਤਿਕਾਰ ਕਰਦਾ ਔਰ ਜੀ ਆਇਆਂ ਕਹਿੰਦਾ ਕਿ ਜਿਨ੍ਹਾਂ ਇੰਨੀ ਔਰ ਬਿਮਾਰੀ ਦੇ ਵਿੱਚ ਵੀ ਔਰ ਆਪਣੇ ਰਿਸ਼ਤੇਦਾਰ ਦੇ ਨਾਲ ਤੁਰੇ ਆ ਔਰ ਰਾਤ ਦਿਨ ਸੇਵਾ ਕਰ ਰਹੇ ਆ। ਇਸ ਕਰਕੇ ਸਾਰਿਆਂ ਦਾ ਧੰਨਵਾਦ ਆ। ਮੈਂ ਆਸ ਕਰਦਾ, ਇੱਕ ਇੱਕ ਵੋਟਰ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਪਹਿਲੀ ਤਰੀਕ ਨੂੰ ਦੂਜੇ ਨੰਬਰ ਦਾ ਬਟਨ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ, ਤੱਕੜੀ ਦਾ ਨਿਸ਼ਾਨ ਹੈ ਸੋਹਣ ਸਿੰਘ ਠੰਡਲ ਦਾ, ਦਬਾ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ।
ਤੇ ਇਹਦੇ ਦੌਰਾਨ ਅੱਜ ਸਾਡਾ ਸ਼੍ਰੋਮਣੀ ਅਕਾਲੀ ਦਲ ਅ, ਹਲਕਾ ਫਗਵਾੜਾ ਵੱਲੋਂ ਅੱਜ ਬੜਾ ਜ਼ਬਰਦਸਤ ਰੋਡ ਸ਼ੋਅ ਕੀਤਾ ਜਾ ਰਿਹਾ, ਜਿਹਦੇ ਵਿੱਚ ਲੋਕਾਂ ਵੱਲੋਂ ਸਾਨੂੰ ਬਹੁਤ ਭਾਰੀ ਸਮਰਥਨ ਮਿਲ ਰਿਹਾ ਹੈ। ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਜਿਹੜੀ ਦਿੱਲੀ ਦੀਆਂ ਪਾਰਟੀਆਂ ਨੇ ਉਹ ਹਰ ਵਾਰੀ ਜਿੱਤ ਕੇ ਜਾਂਦੀਆਂ ਔਰ ਪੰਜਾਬ ਨਾਲ ਧੋਖਾ ਕਰਦੀਆਂ, ਤੇ ਉਹਨਾਂ ਨੂੰ ਵਾਪਸ ਭਜਾਉਣ ਵਾਸਤੇ ਔਰ ਜਿਹੜੀ ਇੱਕ ਪੰਜਾਬ ਦੀ ਮੌਜੂਦਾ ਸਰਕਾਰ ਹੈ, ਇਹਨੇ ਲੋਕਾਂ ਨਾਲ ਜਿਹੜੇ ਝੂਠੇ ਵਾਅਦੇ ਕੀਤੇ ਸੀ ਉਹ ਕੋਈ ਵਾਅਦਾ ਪੂਰਾ ਨਹੀਂ ਕੀਤਾ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇੱਕ ਹਲਕੇ 'ਚ ਨਹੀਂ, ਸਾਰੇ ਹਲਕਿਆਂ 'ਚ ਹੀ ਬੜੀ ਚੜ੍ਹਤ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਸਾਰੇ ਜਿੰਨੇ ਉਮੀਦਵਾਰ ਨੇ ਸਾਰੇ ਬੜੇ ਭਾਰੀ ਬਹੁਮਤ ਦੇ ਨਾਲ ਜਿੱਤਣਗੇ। ਤੁਸੀਂ ਦੇਖ ਰਹੇ ਹੋ ਕਿੰਨਾ ਲੰਮਾ ਮਾਰਚ ਆ, ਕਿੰਨੇ ਲੋਕ ਜਿਹੜੇ ਨੇ ਸਹਿਯੋਗ ਦੇ ਰਹੇ ਨੇ ਸਾਨੂੰ। ਤੇ ਸ- ਤੁਸੀਂ ਅ, ਬਸ ਚਾਰ ਤਰੀਕ ਦੀ ਉਡੀਕ ਰੱਖੋ, ਦੇਖੋ ਪੰਜਾਬ ਦੇ ਲੋਕ ਜਿਹੜੇ ਨੇ ਉਹ ਤੁਹਾਨੂੰ ਇੱਕ ਅ, ਨਵਾਂ ਜਿਹੜਾ ਉਹ ਮਤਲਬ ਤੁਹਾਨੂੰ ਪ੍ਰੋਗਰਾਮ ਦੇਣਗੇ, ਦੇਖਿਓ ਤੁਸੀਂ ਜਿਹੜੀ ਹੈਗੀ ਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਇੰਚਾਰਜ ਸਰਦਾਰ ਰਣਜੀਤ ਸਿੰਘ ਖੁਰਾਨਾ ਜੀ ਵੱਲੋਂ ਅਗਵਾਈ ਦੇ ਹੇਠ ਵਿੱਚ ਫਗਵਾੜੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਵਾ। ਅੱਜ ਸਾਨੂੰ ਲੋ- ਅੱਜ ਸਾਨੂੰ ਫਗਵਾੜੇ 'ਚ ਬਹੁਤ ਵੱਡਾ ਪ੍ਰਭਾਵ ਮਿਲਿਆ ਕਿ ਅੱਜ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੇ ਸਾਡੇ ਹੱਕ ਦੇ ਵਿੱਚ ਪ- ਪ੍ਰਚਾਰ ਕੀਤਾ ਤੇ ਉਹਨਾਂ ਨੇ ਸਾਨੂੰ ਦੱਸਿਆ, ਭਰੋਸਾ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਹ ਚਟਾਨ ਵਾਂਗ ਖੜੇ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੀ ਦੀ ਸਰਕਾਰ ਨੂੰ ਜਿਤਾਵਾਂਗੇ ਤੇ ਸਰਦਾਰ ਸੋਹਣ ਸਿੰਘ ਠੰਡਲ ਜੀ ਦੇ ਹੱਕ ਦੇ ਵਿੱਚ ਉਹਨਾਂ ਨੇ ਅਸੀਂ ਵੋਟਾਂ ਹੀ ਮੰਗੀਆਂ ਤੇ ਆਉਣ ਵਾਲੀ ਚਾਰ ਤਰੀਕ ਨੂੰ ਸਰਦਾਰ ਸੋਹਣ ਸਿੰਘ ਜੀ ਜਿੱਤ ਜਿੱਤ ਹਾਸਲ ਕਰਕੇ ਲੋਕ ਸਭਾ ਵਿੱਚ ਗਰਜਣਗੇ। ਕਿਉਂ? ਸ਼੍ਰੋਮਣੀ ਅਕਾਲੀ ਦਲ ਇੱਕ ਪੰਜਾਬ ਦੀ ਆਪਣੀ ਪਾਰਟੀ ਹੈ, ਮਾਂ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਦੇ ਵੇਲੇ ਬਹੁਤ ਸਾਰਾ ਵਿਕਾਸ ਹੋਇਆ, ਜਾਣੀ ਕਿ ਮਾਈ ਮਾਈ ਭਾਗੋ ਦੀ ਸਕੀਮ ਲਾ ਲਓ। ਆਪ ਜੀ ਨੂੰ ਮੀਡੀਆ ਰਾਹੀਂ ਜਿਹੜੇ ਦੇਖਦੇ ਸੰਗਤ ਨੂੰ ਆਪ ਦੱਸ ਦੇਣਾ ਚਾਹੁੰਦੇ ਹਾਂ ਜੀ, ਆਪ ਜੀ ਨੇ ਇੱਕ ਜੂਨ ਨੂੰ ਤੱਕੜੀ ਦੇ ਨਿਸ਼ਾਨ ਤੇ ਮੋਹਰ ਲਾ ਕੇ ਸ- ਅਕਾਲੀ ਸਰਕਾਰ ਨੂੰ ਕਾਮਯਾਬ ਕਰਨਾ ਹੈ। ਇਹ ਆਪ ਜੀ ਦੀ ਸਾਰਿਆਂ ਦੀ ਕਾਮਯਾਬੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ।